ਆਓ ਨੀਂਦਾਂ ਤਿਆਗਣੀਆਂ ਪੈਂਦੀਆਂ ਉਸਤਾਦ ਜੀ।
ਹਾਂ ਜੀ, ਤੇ ਕਿੱਦਾਂ ਸਾਰੇ ਠੀਕ ਹੋ? ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਆਪਣੇ ਹੀ ਚੈਨਲ Hamza Rind 512 ਉੱਤੇ। ਜੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਦਿਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੁਕੰਦਪੁਰ ਮੋਹਾਲੀ ਦੇ ਵਿੱਚ ਕਬੱਡੀ ਦੀ ਫਾਊਂਡੇਸ਼ਨ ਹੋਈ ਸੀ, ਤੇ ਉੱਥੇ ਪਾਲਾ ਜਲਾਲਪੁਰੀਆ ਤੇ ਸਾਜੀ ਸ਼ਕਰਪੁਰੀਏ ਦੀ ਟੱਕਰ ਹੋਈ ਸੀ। ਪਾਲਾ ਜਲਾਲਪੁਰੀਆ ਆਪਣੇ ਪੁਰਾਣੇ ਰੰਗਾਂ ਦੇ ਵਿੱਚ ਆ ਗਿਆ ਸੀ ਤੇ ਸਾਜੀ ਨੂੰ ਉਹਨਾਂ ਨੇ ਬਹੁਤ ਤਕੜੇ ਜੱਫੇ ਲਾਏ। ਤੇ ਆਓ ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਤੇ ਤੁਸੀਂ ਵੀ ਉਹ ਕਲਿੱਪ ਵੇਖੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।
ਮੈਨੂੰ ਲੱਗਦਾ ਨੀਂਦ ਅੱਜ ਹੀ ਆਉਣੀ ਐ, ਨੀਂਦ ਅੱਜ ਹੀ ਆਉਣੀ ਐ। ਜੇ ਸੁਪਨੇ ਪੂਰੇ ਕਰਨੇ ਹੋਣ, ਉਹ ਝੋਟਿਆ ਨੀਂਦਾਂ ਵੇਚਣੀਆਂ ਪੈਂਦੀਆਂ, ਉਹ ਨੀਂਦਾਂ ਤਿਆਗਣੀਆਂ ਪੈਂਦੀਆਂ ਉਸਤਾਦ ਜੀ।
ਮਾਰ ਜਾ, ਮਾਰ ਜਾ, ਪਾਲਾ, ਪਾਲਾ, ਪਾਲਾ। ਆ ਫੜੇ ਜਲਾਲਪੁਰੀਏ ਪਾਲੇ ਦੇ, ਵਿਰਲੇ ਹੀ ਨੇ ਮੁੜਦੇ। ਆ ਜੱਟ ਹਾਥੀ ਤੇ ਗੁੱਗੂ ਗਿੱਲ।
ਆਓ ਤਿੰਨੇ ਝੂਮ ਝੂਮ ਕੇ ਤੁਰਦੇ।
ਜੇ ਅਗਰ ਦੋਸਤੋ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੈ ਤੇ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਦਿਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼, ਕਿਉਂਕਿ ਅਸੀਂ ਏਦਾਂ ਦੀਆਂ ਵੀਡੀਓ ਲੈ ਕੇ ਆਂਦੇ ਹੀ ਰਹਿੰਦੇ ਹਾਂ। ਤੁਸੀਂ ਕਿਸੇ ਪਲੇਅਰ ਪੁਰਾਣੇ ਦੀ ਵੀਡੀਓ ਵੇਖਣਾ ਚਾਹੁੰਦੇ ਹੋ ਜੱਫੇ ਦੀ, ਤੇ ਕਮੈਂਟ ਵਿੱਚ ਜ਼ਰੂਰ ਦੱਸਣਾ, ਅਸੀਂ ਜ਼ਰੂਰ ਵੀਡੀਓ ਲੈ ਕੇ ਆਵਾਂਗੇ। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਛ ਨਵਾਂ ਲੈ ਕੇ।